ਉਹ ਕਹਿ ਰਹੇ ਕਿ ਅੰਮ੍ਰਿਤਪਾਲ ਦਾ ਪਰਿਵਾਰ ਮੇਰੇ ਸੰਪਰਕ 'ਚ ਆ, ਤੁਹਾਡਾ ਨਾਂ ਰਹਿ ਕੇ ਸੰਪਰਕ 'ਚ, ਤੁਸੀਂ ਆਪ ਵੀ ਸਪੀਚ 'ਚ ਕਿਹਾ, ਉਹ ਕਹਿ ਰਹੇ ਨੇ ਇਹ ਗੱਲਾਂ।
ਮੈਂ ਇੰਨੇ ਕੁ ਸੰਪਰਕ ਸੀ ਵਿਰਸਾ ਸਿੰਘ ਵਲਟੋਹਾ ਦੇ ਤੇ ਉਹ ਮੈਨੂੰ ਚਾਹੁੰਦਾ ਸੀ ਕਿ ਮੈਂ ਅਕਾਲੀ ਦਲ ਦੀ ਸੀਟ ਤੋਂ ਟਿਕਟ ਲੜਾਂ।
ਹੰਗਾਰਾ ਤਾਂ ਕਹਿੰਦੇ ਉਦੋਂ ਵੀ ਬੜਾ ਤਕੜਾ ਸੀ, ਪਰ ਇਸ ਵਾਰ ਕੀ ਆ, ਤੁਸੀਂ ਕੀ ਨੋਟ ਕੀਤਾ?
ਨਹੀਂ, ਤੁਸੀਂ ਇਹ ਸਵਾਲ ਮੇਰੇ ਤੋਂ ਪੁੱਛਣ ਦੀ ਬਜਾਏ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ, ਨਹੀਂ ਵਿਰਸਾ ਸਿੰਘ ਵਲਟੋਹਾ ਨੂੰ ਪੁੱਛੋ
ਜੀ। ਤਾਂ ਗੱਲ ਕਰ ਰਹੇ ਵੀ ਤੁਹਾਨੂੰ। ਚਾਹੇ ਆਜ਼ਾਦ ਪੰਥ ਹੋਵੇ, ਚਾਹੇ ਅਕਾਲੀ ਦਲ ਕਹਿੰਦੇ ਹੁਣ ਅਸੀਂ ਪੰਥ ਹਾਂ, ਪਰ ਉਹਨਾਂ ਨੇ ਆਪਦੇ ਵੱਡੇ ਚਿਹਰੇ ਹਮੇਸ਼ਾ ਖੜੇ ਕੀਤੇ ਆ। ਉਦੋਂ ਉਹਨਾਂ ਨੇ ਬੀਬੀ ਜਗੀਰ ਕੌਰ ਖੜੀ ਕੀਤੀ, ਅੱਜ ਵਿਰਸਾ ਸਿੰਘ ਵਲਟੋਹਾ ਖੜਾ ਕੀਤਾ।
ਕਿ ਉਹਨਾਂ ਦੀ ਕੋਈ ਮਜਬੂਰੀ ਆ, ਉਹ ਇਸ ਦਾਅ ਤੇ ਬੈਠੇ ਆ ਕਿ ਸਾਡਾ ਕਿਤੇ ਨਾ ਕਿਤੇ ਭਾਜਪਾ ਨਾਲ ਸਮਝੌਤਾ ਹੋਣਾ। ਕੀ ਮੈਂ ਜਿਹੜੇ ਇਜ਼ਹਾਰ ਆਲਮ, ਜਿਹੜੇ ਸੁਮੇਧ ਸਿੰਘ ਸੈਣੀ ਆ, ਇਹਨਾਂ ਨੇ ਤਾਂ ਉਹਨਾਂ ਨੂੰ ਤੁਸੀਂ ਵੇਖੋ ਅਹੁਦੇ ਦਿੱਤੇ ਆ, ਸੁਮੇਧ ਸਿੰਘ ਸੈਣੀ ਨੂੰ DGP ਲਾਇਆ ਹੈ। ਤੇ ਮੇਰਾ ਤਾਂ ਖਾਲੜੇ ਦਾ ਤਾਂ ਮਿਸ਼ਨ ਹੀ 19,000 ਲਾਵਾਰਸ ਲਾਸ਼ਾਂ ਪੁਲਿਸ ਦੇ ਖਿਲਾਫ ਜਿਨ੍ਹਾਂ ਨੇ ਇਹ ਕ੍ਰਾਈਮ ਕੀਤੇ ਆ ਤੇ ਜਿਨ੍ਹਾਂ ਨੂੰ ਤੁਸੀਂ ਪ੍ਰਮੋਟ ਕੀਤਾ।
ਬੀਬੀ ਖਾਲੜਾ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ 19 ਦੇ ਵਿੱਚ ਇੱਥੋਂ ਪੰਥਕ ਹਲਕੇ ਦੇ ਵਿੱਚੋਂ ਇਲੈਕਸ਼ਨ ਲੜੇ ਸੀ। ਚਾਹੇ ਉਸ ਸਮੇਂ ਬਹੁਤ ਉਤਰਾਅ ਚੜ੍ਹਾਅ ਆਏ, ਲੋਕ ਕਹਿੰਦੇ ਆ ਕਿ ਸਾਡੇ ਤੱਕ ਇਹ ਗੱਲਾਂ ਨਹੀਂ ਪਹੁੰਚੀਆਂ, ਸਾਨੂੰ ਪਤਾ ਨਹੀਂ ਸੀ ਕਿ ਖਾਲੜਾ ਪਰਿਵਾਰ ਦੀ ਕੀ ਕਮਾਈ ਹੈਗੀ ਆ ਕੌਮ ਦੇ ਲਈ। ਸਾਡੇ ਨਾਲ Bibi Parmjeet Kaur khalra ਜੀ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਠੀਕ ਹੋ ਬੀਬੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਬਿਲਕੁਲ ਠੀਕ ਹੈ।
ਡਟ ਗਏ ਮੈਦਾਨ ਦੇ ਵਿੱਚ ਫਿਰ 19 ਤੋਂ ਬਾਅਦ?
ਅਸੀਂ ਉਦੋਂ ਤੋਂ ਹੀ ਡਟੇ ਹਾਂ।
ਹਾਂਜੀ।
ਹਾਂਜੀ ਹਾਂਜੀ।
ਅੰਮ੍ਰਿਤਪਾਲ ਲਈ ਫਿਰ ਕਿਵੇਂ ਲੱਗ ਰਿਹਾ ਇਸ ਵਾਰ? ਹੰਗਾਰਾ ਤਾਂ ਕਹਿੰਦੇ ਉਦੋਂ ਵੀ ਬੜਾ ਤਕੜਾ ਸੀ, ਪਰ ਇਸ ਵਾਰ ਕੀ ਆ, ਤੁਸੀਂ ਕੀ ਨੋਟ ਕੀਤਾ?
ਨਹੀਂ ਜੀ, ਅੰਮ੍ਰਿਤਪਾਲ ਕਿਉਂਕਿ ਜਦੋਂ ਦੀਆਂ ਅਸੀਂ ਵਧੀਕੀਆਂ ਸਹਿੰਦੇ ਆਏ ਆ, 19 ਤੱਕ ਅਸੀਂ ਗੱਲ ਕਰਦੇ ਸੀਗੇ ਕਿ ਪੰਜਾਬ ਦੇ ਵਿੱਚ ਬਹੁਤ ਨੌਜਵਾਨੀ ਦਾ ਘਾਣ ਹੋਇਆ ਤੇ 25,000 ਬੱਚਿਆਂ ਨੂੰ ਲਾਵਾਰਸ ਕਹਿ ਕੇ ਸਾੜਿਆ ਗਿਆ ਤੇ ਸਾਡਾ ਜਿਹੜਾ ਇਲਾਕਾ ਹੈ ਤਰਨਤਾਰਨ ਗੁਰਦਾਸਪੁਰ, ਇਹ ਜ਼ਿਆਦਾ ਅਫੈਕਟਡ ਸੀਗਾ।
ਹੂੰ ਹੂੰ
ਅਸੀਂ ਲੜਾਈਆਂ ਲੜਦੇ ਰਹੇ ਸਰਕਾਰ ਨਾਲ, ਪੁਲਿਸ ਨਾਲ, ਜਿੱਥੋਂ ਤੱਕ, ਪਰ ਅਸੀਂ ਪਬਲਿਕ ਵਿੱਚ ਨਹੀਂ ਸੀ ਜਾ ਸਕੇ, ਇਸ ਤਰ੍ਹਾਂ ਨਹੀਂ ਸੀ ਜਾ ਸਕੇ।
ਜੀ।
ਪਰ ਜਦੋਂ ਅਸੀਂ 19 ਦੀ ਇਲੈਕਸ਼ਨ ਕੰਪੇਨ ਕੀਤੀ ਤਾਂ ਖਾਲੜੇ ਦੀ ਘਰ ਘਰ ਗੱਲ ਪਹੁੰਚੀ ਵੀ ਖਾਲੜੇ ਨੇ ਕੰਮ ਕੀ ਕੀਤਾ ਹੈ, ਖਾਲੜੇ ਨੇ ਇੰਨੀਆਂ ਲਾਸ਼ਾਂ ਦਾ ਹਿਸਾਬ ਕਿਵੇਂ ਮੰਗਿਆ, ਕਿਵੇਂ ਦਿੱਤਾ ਤੇ ਕੀ ਉਹਦਾ ਜਿਹੜਾ ਰਿਜ਼ਲਟ ਨਿਕਲਿਆ ਤੇ ਖਾਲੜੇ ਦੀ ਲਾਸ਼ ਵੀ ਨਹੀਂ ਲੱਭੀ।
ਹੂੰ ਹੂੰ ਹੂੰ
ਤੇ ਇਹ ਇੱਕ ਬਹੁਤ ਵੱਡੀ ਘਟਨਾ ਸੀਗੀ ਜਿਹੜੀ ਦੇਸ਼ ਨਹੀਂ ਵਿਦੇਸ਼ਾਂ ਵਿੱਚ ਇੱਕ ਚੱਲੀ ਜਦੋਂ 19 ਦੀ ਇਲੈਕਸ਼ਨ ਕੰਪੇਨ ਤੋਂ ਬਾਅਦ।
ਬਿਲਕੁਲ।
ਮੈਨੂੰ ਸਮਝਦਾ ਇਹੋ ਹੀ ਸਭ ਤੋਂ ਵੱਡੀ, ਅਸੀਂ ਜਦੋਂ ਕੰਪੇਨ ਸ਼ੁਰੂ ਕਰਨੀ ਸੀ ਤਾਂ ਅਸੀਂ ਆਪਣਾ ਡਿਸੀਜਨ ਲਿਆ ਸੀ ਕਿ ਸਾਡਾ ਮਤਲਬ ਕੋਈ ਜਿੱਤਣਾ ਨਹੀਂ, ਸਾਡਾ ਮਤਲਬ ਅਸੀਂ ਆਪਣਾ ਜਿਹੜਾ ਮੁੱਦਾ ਹੈ ਉਹ ਪੰਥਕ ਦਰਾਂ ਤੱਕ ਲੈ ਕੇ ਜਾਣਾ।
ਚਰਚਾ ਹੋਈ। ਹੂੰ
ਤੇ ਉਹ
ਪਰ ਕੀ ਹੋਇਆ ਕਿ ਜਦੋਂ ਪੰਥਕ ਦੀ ਗੱਲ ਹੁੰਦੀ ਹੈ, ਚਾਹੇ ਆਜ਼ਾਦ ਪੰਥ ਹੋਵੇ, ਚਾਹੇ ਅਕਾਲੀ ਦਲ ਕਹਿੰਦੇ ਹੁਣ ਅਸੀਂ ਪੰਥ ਹਾਂ, ਪਰ ਉਹਨਾਂ ਨੇ ਆਪਦੇ ਵੱਡੇ ਚਿਹਰੇ ਹਮੇਸ਼ਾ ਖੜੇ ਕੀਤੇ ਆ। ਉਦੋਂ ਉਹਨਾਂ ਨੇ ਬੀਬੀ ਜਗੀਰ ਕੌਰ ਖੜੀ ਕੀਤੀ, ਅੱਜ ਵਿਰਸਾ ਸਿੰਘ ਵਲਟੋਹਾ ਖੜਾ ਕੀਤਾ।
ਤੁਸੀਂ ਇਹ ਸਵਾਲ ਮੇਰੇ ਤੋਂ ਪੁੱਛਣ ਦੀ ਬਜਾਏ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ, ਵਿਰਸਾ ਸਿੰਘ ਨਹੀਂ ਵਿਰਸਾ ਸਿੰਘ ਵਲਟੋਹਾ ਨੂੰ ਪੁੱਛੋ।
ਜੀ। ਪਰ ਉਹ ਸਾਨੂੰ ਟਾਈਮ ਨਹੀਂ ਦਿੰਦਾ ਬੀਬੀ, ਤਾਂ ਗੱਲ ਕਰ ਰਹੇ ਵੀ ਤੁਹਾਨੂੰ। ਹੂੰ
ਪਰ ਮੇਰੀ ਜਿਹੜੀ ਆਪਣੀ IQ ਹੈ ਉਹ ਇਹ ਕਹਿੰਦੀ ਆ ਕਿ ਉਹਨਾਂ ਦੀ ਕੋਈ ਮਜਬੂਰੀ ਆ, ਉਹ ਇਸ ਦਾਅ ਤੇ ਬੈਠੇ ਆ ਕਿ ਸਾਡਾ ਕਿਤੇ ਨਾ ਕਿਤੇ ਭਾਜਪਾ ਨਾਲ ਸਮਝੌਤਾ ਹੋਣਾ।
ਹੂੰ
ਤੇ ਇਸ ਕਰਕੇ ਉਹਨਾਂ ਨੂੰ ਪਤਾ ਪੰਥ 'ਚ ਤਾਂ ਸਾਡੀ ਲਗਾਤਾਰ ਬਦਨਾਮੀ ਹੋ ਹੀ ਰਹੀ ਹੈ, ਤੇ ਉਹ ਜਿਹੜੀ ਨੀਤ ਨਾਲ ਉਹਨਾਂ ਨੇ ਇਹ ਬੰਦਾ ਖੜਾ ਕੀਤਾ ਹੈ, ਜਿਹੜਾ ਇੱਕ ਤਾਂ ਇਹ ਖੜਾ ਕੀਤਾ ਹੈ ਵੀ ਇਹ ਜਰਾ ਕੁਝ ਆਪਣੇ ਆਪ ਨੂੰ ਸਮਝਦਾ ਹੈ ਕਿ ਮੈਂ ਅੱਤਵਾਦੀ ਸੀ, ਮੈਂ ਅੱਤਵਾਦੀ ਹੋਵਾਂਗਾ, ਮੈਂ ਅੱਤਵਾਦੀ ਹੁਣ ਵੀ ਹਾਂ ਤੇ ਫਿਰ ਵੀ ਹਾਂ, ਕਿਉਂਕਿ ਉਹਨਾਂ ਨੂੰ ਵੀ ਇਹੋ ਜਿਹਾ ਬੰਦਾ ਜਿਵੇਂ ਰਾਸ ਆਉਂਦਾ। ਤੇ ਬਾਕੀ ਇਹਦੀ ਆਪਣੀ ਵੀ ਮਰਜ਼ੀ ਹੋਊਗੀ ਵੀ ਮੈਂ ਲੜਨਾ ਚਾਹੁੰਦਾ, ਤੇ ਸਾਨੂੰ ਕੋਈ ਮਲਾਲ ਨਹੀਂ ਹੈਗਾ ਕਿ ਉਹਨਾਂ ਨੇ ਬੰਦਾ ਕਿਉਂ ਖੜਾ ਕੀਤਾ, ਕਿਉਂਕਿ ਉਹਨਾਂ ਦੀ ਸੋਚ ਦੀ ਵੀ ਹੁਣ ਲੋਕਾਂ ਨੂੰ ਸਮਝ ਲੱਗੂਗੀ ਤੇ ਅਸਲ ਪੰਥ ਹੈ
ਉਹ ਕਹਿ ਰਹੇ ਕਿ ਅੰਮ੍ਰਿਤਪਾਲ ਦਾ ਪਰਿਵਾਰ ਮੇਰੇ ਸੰਪਰਕ 'ਚ ਆ, ਤੁਹਾਡਾ ਨਾਂ ਰਹਿ ਕੇ ਸੰਪਰਕ 'ਚ, ਤੁਸੀਂ ਆਪ ਵੀ ਸਪੀਚ 'ਚ ਕਿਹਾ, ਉਹ ਕਹਿ ਰਹੇ ਨੇ ਇਹ ਗੱਲਾਂ।
ਨਹੀਂ, ਉਹ ਕਹਿ ਰਹੇ ਆ ਵੀ ਮੈਂ ਉਹਨਾਂ ਦੇ, ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਉਹ ਮੈਂ ਇੰਨੇ ਕੀ ਸੰਪਰਕ ਸੀ ਵਿਰਸਾ ਸਿੰਘ ਵਲਟੋਹਾ ਦੇ ਕਿ ਉਹ ਮੈਨੂੰ ਚਾਹੁੰਦਾ ਸੀ ਕਿ ਮੈਂ ਅਕਾਲੀ ਦਲ ਦੀ ਸੀਟ ਤੋਂ ਟਿਕਟ ਲੜਾਂ, ਮੈਂ ਲੜਾਂ ਇਸ ਕੰਪੇਨ ਦੇ ਵਿੱਚ। ਪਰ ਦੱਸੋ, ਹਾਂ, ਤੁਸੀਂ ਦੱਸੋ ਇਹ ਵੀ ਕੀ ਮੈਂ ਜਿਹੜੇ ਇਜ਼ਹਾਰ ਆਲਮ ਹੈ ਜਿਹੜੇ ਉਹਨਾਂ ਨਾਲ ਸਮਝੌਤਾ ਕਰ ਲਵਾਂ ਜਾ ਕੇ, ਜਿਹੜੇ ਸੁਮੇਧ ਸਿੰਘ ਸੈਣੀ ਹੈ, ਇਹਨਾਂ ਨੇ ਤਾਂ ਉਹਨਾਂ ਨੂੰ ਤੁਸੀਂ ਵੇਖੋ ਅਹੁਦੇ ਦਿੱਤੇ ਆ, ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ ਹੈ।
ਤੁਹਾਡਾ ਕੀ ਜਵਾਬ ਸੀ ਫਿਰ ਅਕਾਲੀ ਦਲ ਨੂੰ?
ਤੇ ਮੇਰਾ ਤਾਂ ਖਾਲੜੇ ਦਾ ਤਾਂ ਮਿਸ਼ਨ ਹੀ 19,000 ਲਾਵਾਰਸ ਲਾਸ਼ਾਂ ਪੁਲਿਸ ਦੇ ਖਿਲਾਫ ਜਿਨ੍ਹਾਂ ਨੇ ਇਹ ਕ੍ਰਾਈਮ ਕੀਤੇ ਆ ਤੇ ਜਿਨ੍ਹਾਂ ਨੂੰ ਤੁਸੀਂ ਪ੍ਰਮੋਟ ਕੀਤਾ। ਤੇ ਇਹ ਜਿਹੜਾ ਪਰਮਜੀਤ ਕੌਰ ਸਮਝੌਤੇਵਾਦੀ ਨਹੀਂ ਹੈ ਤੇ ਨਾ ਹੀ ਅਸੀਂ
ਜਿਹੜਾ ਇਹ ਬੀਜੇਪੀ ਨਾਲ ਸਮਝੌਤੇ ਦੀ ਗੱਲ ਕਰਦੇ ਆ, ਦੂਜੇ ਪਾਸੇ ਇਹ ਜਿਹੜੇ ਬੰਦੀ ਸਿੰਘ ਹੋ ਗਏ ਉਹਨਾਂ ਦੇ ਰਿਹਾ ਲਈ ਇਹਨਾਂ ਨੇ ਮਾਰਚ ਕੱਢੇ, ਬੰਦੀ ਸਿੰਘ ਰਿਹਾ ਕਰ ਦਿਓ, ਸੁਖਬੀਰ ਸਿੰਘ ਦਾ ਗੀਤ ਵੀ ਗਾ ਗਿਆ ਸੀ ਉਹਦੇ ਤੇ।
ਉਹ ਤੇ ਡਰਾਮਾ ਹੈ। ਬੰਦੀ ਸਿੰਘਾਂ ਨਾਲ ਉਹਨਾਂ ਨੂੰ ਕੀ ਲੱਗੇ? ਜਦੋਂ ਉਹਨਾਂ ਦਾ ਰਾਜ ਸੀਗਾ ਉਦੋਂ ਵੀ ਬੰਦੀ ਸਿੰਘ ਹੈਗੇ ਸੀ। ਉਦੋਂ ਮੈਨੂੰ ਯਾਦ ਆਇਆ ਕਿ ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਨੂੰ ਜਦੋਂ ਇਹ ਪਟੀਸ਼ਨ ਪਾਈ ਗਈ ਕਿ ਉਹਨੂੰ ਪੰਜਾਬ ਲਿਆਂਦਾ ਜਾਵੇ, ਇਹਨਾਂ ਨੇ ਕੋਰਟ ਦੇ ਵਿੱਚ ਐਫੀਡੇਵਿਟ ਲਾਇਆ ਕਿ ਇਹਦੇ ਆਉਣ ਨਾਲ ਪੰਜਾਬ ਦੇ ਵਿੱਚ ਖਤਰਾ ਪੈਦਾ ਹੋ ਜਾਣਾ। ਜਾਓ ਜਾ ਕੇ ਪਤਾ ਕਰ ਲਓ ਜੇ ਕੋਰਟ ਦੇ ਵਿੱਚ ਇਹ ਐਫੀਡੇਵਿਟ ਨਹੀਂ ਲੱਗਾ। ਇਹ ਅਸਲ ਵਿੱਚ ਆਪਣੇ ਆਪ ਨੂੰ ਬਦੋ ਬਦੀ ਨੈਸ਼ਨਲਵਾਦੀ ਸ਼ੋਅ ਕਰਦੇ ਆ।
ਅਕਾਲੀ ਦਲ ਦੇ ਦੋ ਚਿਹਰੇ ਆ?
ਠੀਕ ਹੈ, ਇਹਨਾਂ ਦਾ ਜੇ ਨਹੀਂ ਸਰਦਾ ਤਾਂ ਨਾ ਸਰੇ। ਹੈ ਤਾਂ ਅਸੀਂ ਵੀ ਨੈਸ਼ਨਲਵਾਦੀ ਨਹੀਂ ਕਹਿੰਦੇ ਅਸੀਂ ਆਪਣੇ ਆਪ ਨੂੰ, ਪਰ ਅਸੀਂ ਸਾਰੇ ਕੰਮ ਤਾਂ ਸੰਵਿਧਾਨ ਦੇ ਅੰਡਰ ਕਰਦੇ ਆ।
ਪਰ ਲਕੀਰ ਖਿੱਚ ਕੇ ਕਿਉਂ ਨਹੀਂ ਤੁਰਦੇ? ਜਿਹੜੀ ਗੱਲ ਲਕੀਰ ਖਿੱਚ ਕੇ ਹੋਣੀ ਚਾਹੀਦੀ ਹੈ, ਚਾਹੇ ਨਹੀਂ, ਜਿਹੜੇ ਅਕਾਲੀ ਦਲ ਦੀ ਗੱਲ ਕਰਦੇ ਆ, ਫਿਰ ਇਹ ਪੰਥਕ ਕਿਉਂ ਖਵਾਉਂਦੇ ਫਿਰ ਆਪਣੇ ਆਪ ਨੂੰ?
ਪੰਥਕ ਤੁਸੀਂ ਕਹੀ ਜਾਂਦੇ ਉਹਨਾਂ ਨੂੰ ਪੰਥਕ, ਪੰਥਕ ਹੁਣ ਅਸੀਂ ਘੜੀਸ ਕੇ ਲਾ ਦਈਏ ਉਹਨਾਂ ਨੂੰ, ਹਨਾ?
ਨਹੀਂ, ਪਰ ਨਹੀਂ,
ਵੀ ਜੇ ਤੁਸੀਂ ਕਹਿੰਦੇ ਆ ਜਿਹੜੇ ਪ੍ਰੈਸ ਵਾਲੇ
ਸ਼੍ਰੋਮਣੀ ਕਮੇਟੀ ਨੂੰ ਲੈ ਕੇ ਵੀ,
ਹਾਂਜੀ, ਉਹ ਪੰਥ ਕਹਿੰਦੇ ਆ ਤੇ ਅਸੀਂ ਇਹਨਾਂ ਦਾ ਅਸੀਂ ਵੀ ਸਮਝਦੇ।
ਕੀ ਹੁਣ ਮਿਲ ਕੀ ਰਿਹਾ, ਹੰਗਾਰਾ ਕੀ ਮਿਲ ਰਿਹਾ ਖਡੂਰ ਸਾਹਿਬ?
ਸਾਨੂੰ ਹੰਗਾਰਾ ਤੇ ਤੁਹਾਡੇ ਸਾਹਮਣੇ, ਤੁਸੀਂ ਇਸ ਗੱਲ ਦਾ ਆਬਜ਼ਰਵੇਸ਼ਨ ਤੁਸੀਂ ਕਰਨੀ ਆ। ਅਸੀਂ ਤਾਂ ਹੁਣ ਤੁਰੇ ਫਿਰਦੇ ਆ, ਰਿਪੋਰਟਾਂ ਬਣਦੀਆਂ ਹੋਣੀਆਂ, ਸੀਆਈਡੀ ਦੀਆਂ ਬਣਦੀਆਂ ਹੋਣੀਆਂ, ਹੋਰ ਵੀ ਬੜੇ ਲੋਕ ਇਸ ਨੂੰ ਕੰਪੇਨ ਨੂੰ ਵਾਚ ਕਰ ਰਹੇ ਹੋਣੇ ਆ। ਖਾਸ ਤੌਰ ਤੇ ਪੱਤਰਕਾਰਾਂ ਨੂੰ ਜ਼ਿਆਦਾ ਸਮਝ ਹੁੰਦੀ ਹੈ, ਹਨਾ? ਤੁਸੀਂ ਕੱਢੋ ਰਿਪੋਰਟ ਤੇ ਸਾਡੇ ਬਾਰੇ ਦਿਓ, ਸਾਨੂੰ ਤਾਂ ਲੱਗਦਾ ਸਾਡੀ ਬੱਲੇ ਬੱਲੇ।
ਨਹੀਂ ਜੀ, ਅੰਮ੍ਰਿਤਪਾਲ, ਕਿਉਂਕਿ ਜਦੋਂ ਦੀਆਂ ਅਸੀਂ ਵਧੀਕੀਆਂ ਸਹਿੰਦੇ ਆਏ ਆ, 19 ਤੱਕ ਅਸੀਂ ਗੱਲ ਕਰਦੇ ਸੀਗੇ ਕਿ ਪੰਜਾਬ ਦੇ ਵਿੱਚ ਬਹੁਤ ਨੌਜਵਾਨੀ ਦਾ ਘਾਣ ਹੋਇਆ ਤੇ 25,000 ਬੱਚਿਆਂ ਨੂੰ ਲਾਵਾਰਸ ਕਹਿ ਕੇ ਸਾੜਿਆ ਗਿਆ ਤੇ ਸਾਡਾ ਜਿਹੜਾ ਇਲਾਕਾ ਹੈ ਤਰਨਤਾਰਨ ਗੁਰਦਾਸਪੁਰ, ਇਹ ਜ਼ਿਆਦਾ ਅਫੈਕਟਡ ਸੀਗਾ। ਅਸੀਂ ਲੜਾਈਆਂ ਲੜਦੇ ਰਹੇ ਸਰਕਾਰ ਨਾਲ, ਪੁਲਿਸ ਨਾਲ, ਜਿੱਥੋਂ ਤੱਕ, ਪਰ ਅਸੀਂ ਪਬਲਿਕ ਵਿੱਚ ਨਹੀਂ ਸੀ ਜਾ ਸਕੇ, ਇਸ ਤਰ੍ਹਾਂ ਨਹੀਂ ਸੀ ਜਾ ਸਕੇ। ਪਰ ਜਦੋਂ ਅਸੀਂ 19 ਦੀ ਇਲੈਕਸ਼ਨ ਕੈਂਪੇਨ ਕੀਤੀ ਤਾਂ ਖਾਲੜੇ ਦੀ ਘਰ ਘਰ ਗੱਲ ਪਹੁੰਚੀ ਵੀ ਖਾਲੜੇ ਨੇ ਕੰਮ ਕੀ ਕੀਤਾ ਹੈ, ਖਾਲੜੇ ਨੇ ਇੰਨੀਆਂ ਲਾਸ਼ਾਂ ਦਾ ਹਿਸਾਬ ਕਿਵੇਂ ਮੰਗਿਆ, ਕਿਵੇਂ ਦਿੱਤਾ ਤੇ ਕੀ ਉਹਦਾ ਜਿਹੜਾ ਰਿਜ਼ਲਟ ਨਿਕਲਿਆ ਤੇ ਖਾਲੜੇ ਦੀ ਲਾਸ਼ ਵੀ ਨਹੀਂ ਲੱਭੀ। ਤੇ ਇਹ ਇੱਕ ਬਹੁਤ ਵੱਡੀ ਘਟਨਾ ਸੀਗੀ ਜਿਹੜੀ ਦੇਸ਼ ਨਹੀਂ ਵਿਦੇਸ਼ਾਂ ਵਿੱਚ ਇੱਕ ਚੱਲੀ ਜਦੋਂ 19 ਦੀ ਇਲੈਕਸ਼ਨ ਕੈਂਪੇਨ ਤੋਂ ਬਾਅਦ। ਮੈਨੂੰ ਸਮਝਦਾ ਇਹੋ ਹੀ ਸਭ ਤੋਂ ਵੱਡੀ, ਅਸੀਂ ਜਦੋਂ ਕੈਂਪੇਨ ਸ਼ੁਰੂ ਕਰਨੀ ਸੀ ਤਾਂ ਅਸੀਂ ਆਪਣਾ ਡਿਸੀਜਨ ਲਿਆ ਸੀ ਕਿ ਸਾਡਾ ਮਤਲਬ ਕੋਈ ਜਿੱਤਣਾ ਨਹੀਂ, ਸਾਡਾ ਮਤਲਬ ਅਸੀਂ ਆਪਣਾ ਜਿਹੜਾ ਮੁੱਦਾ ਹੈ ਉਹ ਪੰਥਕ ਦਰਾਂ ਤੱਕ ਲੈ ਕੇ ਜਾਣਾ।
ਪਰ ਕੀ ਹੋਇਆ ਕਿ ਜਦੋਂ ਪੰਥਕ ਦੀ ਗੱਲ ਹੁੰਦੀ ਹੈ, ਚਾਹੇ ਆਜ਼ਾਦ ਪੰਥ ਹੋਵੇ, ਚਾਹੇ ਅਕਾਲੀ ਦਲ ਕਹਿੰਦੇ ਹੁਣ ਅਸੀਂ ਪੰਥ ਹਾਂ, ਪਰ ਉਹਨਾਂ ਨੇ ਆਪਦੇ ਵੱਡੇ ਚਿਹਰੇ ਹਮੇਸ਼ਾ ਖੜੇ ਕੀਤੇ ਆ। ਉਦੋਂ ਉਹਨਾਂ ਨੇ ਬੀਬੀ ਜਗੀਰ ਕੌਰ ਖੜੀ ਕੀਤੀ, ਅੱਜ ਵਿਰਸਾ ਸਿੰਘ ਵਲਟੋਹਾ ਖੜਾ ਕੀਤਾ।
ਤੁਸੀਂ ਇਹ ਸਵਾਲ ਮੇਰੇ ਤੋਂ ਪੁੱਛਣ ਦੀ ਬਜਾਏ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ, ਵਿਰਸਾ ਸਿੰਘ ਨਹੀਂ, ਵਿਰਸਾ ਸਿੰਘ ਵਲਟੋਹਾ ਨੂੰ ਪੁੱਛੋ।
ਜੀ। ਪਰ ਉਹ ਸਾਨੂੰ ਟਾਈਮ ਨਹੀਂ ਦਿੰਦਾ ਬੀਬੀ, ਤਾਂ ਗੱਲ ਕਰ ਰਹੇ ਵੀ ਤੁਹਾਨੂੰ। ਹੂੰ
ਪਰ ਮੇਰੀ ਜਿਹੜੀ ਆਪਣੀ IQ ਹੈ ਉਹ ਇਹ ਕਹਿੰਦੀ ਆ ਕਿ ਉਹਨਾਂ ਦੀ ਕੋਈ ਮਜਬੂਰੀ ਆ, ਉਹ ਇਸ ਦਾਅ ਤੇ ਬੈਠੇ ਆ ਕਿ ਸਾਡਾ ਕਿਤੇ ਨਾ ਕਿਤੇ ਭਾਜਪਾ ਨਾਲ ਸਮਝੌਤਾ ਹੋਣਾ, ਤੇ ਇਸ ਕਰਕੇ ਉਹਨਾਂ ਨੂੰ ਪਤਾ ਪੰਥ 'ਚ ਤਾਂ ਸਾਡੀ ਲਗਾਤਾਰ ਬਦਨਾਮੀ ਹੋ ਹੀ ਰਹੀ ਹੈ।
ਹੂੰ ਹੂੰ
ਤੇ ਉਹ ਜਿਹੜੀ ਨੀਤ ਨਾਲ ਉਹਨਾਂ ਨੇ ਇਹ ਬੰਦਾ ਖੜਾ ਕੀਤਾ, ਜਿਹੜਾ ਇੱਕ ਤਾਂ ਇਹ ਖੜਾ ਕੀਤਾ ਵੀ ਇਹ ਜਰਾ ਕੁਛ ਆਪਣੇ ਆਪ ਨੂੰ ਸਮਝਦਾ ਹੈ ਕਿ ਮੈਂ ਅੱਤਵਾਦੀ ਸੀ, ਮੈਂ ਅੱਤਵਾਦੀ ਹੋਵਾਂਗਾ, ਮੈਂ ਅੱਤਵਾਦੀ ਹੁਣ ਵੀ ਹਾਂ ਤੇ ਫਿਰ ਵੀ ਹਾਂ, ਕਿਉਂਕਿ ਉਹਨਾਂ ਨੂੰ ਵੀ ਇਹੋ ਜਿਹਾ ਬੰਦਾ ਜਿਵੇਂ ਰਾਸ ਆਉਂਦਾ।
ਹੂੰ ਹੂੰ ਹੂੰ
ਤੇ ਬਾਕੀ ਇਹਦੀ ਆਪਣੀ ਵੀ ਮਰਜ਼ੀ ਹੋਊਗੀ ਵੀ ਮੈਂ ਲੜਨਾ ਚਾਹੁੰਦਾ, ਤੇ ਸਾਨੂੰ ਕੋਈ ਮਲਾਲ ਨਹੀਂ ਹੈਗਾ ਕਿ ਉਹਨਾਂ ਨੇ ਬੰਦਾ ਕਿਉਂ ਖੜਾ ਕੀਤਾ, ਕਿਉਂਕਿ ਉਹਨਾਂ ਦੀ ਸੋਚ ਦੀ ਵੀ ਹੁਣ ਲੋਕਾਂ ਨੂੰ ਸਮਝ ਲੱਗੂਗੀ ਤੇ ਅਸਲ ਪੰਥ ਹੈ ਜਿਹੜਾ।
ਹੂੰ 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 ਪਰ ਉਹ ਕਹਿ ਰਹੇ ਕਿ ਅੰਮ੍ਰਿਤਪਾਲ ਦਾ ਪਰਿਵਾਰ ਮੇਰੇ ਸੰਪਰਕ 'ਚ ਆ, ਤੁਹਾਡਾ ਨਾਂ ਰਹਿ ਕੇ ਸੰਪਰਕ 'ਚ, ਤੁਸੀਂ ਆਪ ਵੀ ਸਪੀਚ 'ਚ ਕਿਹਾ, ਉਹ ਕਹਿ ਰਹੇ ਨੇ ਇਹ ਗੱਲਾਂ।
ਨਹੀਂ, ਉਹ ਕਹਿ ਰਹੇ ਆ ਵੀ ਮੈਂ ਉਹਨਾਂ ਦੇ, ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਉਹ ਮੈਂ ਇੰਨੇ ਕੀ ਸੰਪਰਕ ਸੀ ਵਿਰਸਾ ਸਿੰਘ ਵਲਟੋਹਾ ਦੇ ਕਿ ਉਹ ਮੈਨੂੰ ਚਾਹੁੰਦਾ ਸੀ ਕਿ ਮੈਂ ਅਕਾਲੀ ਦਲ ਦੀ ਸੀਟ ਤੋਂ ਟਿਕਟ ਲੜਾਂ, ਮੈਂ ਲੜਾਂ ਇਸ ਕੰਪੇਨ ਦੇ ਵਿੱਚ।
ਹੂੰ
ਪਰ ਦੱਸੋ ਹਾਂ, ਤੁਸੀਂ ਦੱਸੋ ਇਹ ਵੀ ਕੀ ਮੈਂ ਜਿਹੜੇ ਇਜ਼ਹਾਰ ਆਲਮ ਹੈ ਜਿਹੜੇ ਉਹਨਾਂ ਨਾਲ ਸਮਝੌਤਾ ਕਰ ਲਵਾਂ ਜਾ ਕੇ, ਜਿਹੜੇ ਸੁਮੇਧ ਸਿੰਘ ਸੈਣੀ ਹੈ, ਇਹਨਾਂ ਨੇ ਤਾਂ ਉਹਨਾਂ ਨੂੰ ਤੁਸੀਂ ਵੇਖੋ ਅਹੁਦੇ ਦਿੱਤੇ ਆ, ਸੁਮੇਧ ਸਿੰਘ ਸੈਣੀ ਨੂੰ DGP ਲਾਇਆ ਹੈ।
ਤੁਹਾਡਾ ਕੀ ਜਵਾਬ ਸੀ ਫਿਰ ਅਕਾਲੀ ਦਲ ਨੂੰ ਉਦੋਂ? ਹੂੰ ਹੂੰ ਹੂੰ
ਤੇ ਮੇਰਾ ਤਾਂ ਖਾਲੜੇ ਦਾ ਤਾਂ ਮਿਸ਼ਨ ਹੀ 19,000 ਲਾਵਾਰਸ ਲਾਸ਼ਾਂ ਪੁਲਿਸ ਦੇ ਖਿਲਾਫ ਜਿਨ੍ਹਾਂ ਨੇ ਇਹ ਕ੍ਰਾਈਮ ਕੀਤੇ ਆ ਤੇ ਜਿਨ੍ਹਾਂ ਨੂੰ ਤੁਸੀਂ ਪ੍ਰਮੋਟ ਕੀਤਾ। ਤੇ ਇਹ ਜਿਹੜਾ ਪਰਮਜੀਤ ਕੌਰ ਸਮਝੌਤੇਵਾਦੀ ਨਹੀਂ ਹੈ ਤੇ ਨਾ ਹੀ ਅਸੀਂ ਇੱਕ
ਜਿਹੜਾ ਇਹ ਬੀਜੇਪੀ ਨਾਲ ਸਮਝੌਤੇ ਦੀ ਗੱਲ ਕਰਦੇ ਆ, ਦੂਜੇ ਪਾਸੇ ਇਹ ਜਿਹੜੇ ਬੰਦੀ ਸਿੰਘ ਹੋ ਗਏ ਉਹਨਾਂ ਦੇ ਰਿਹਾ ਲਈ ਇਹਨਾਂ ਨੇ ਮਾਰਚ ਕੱਢੇ, ਬੰਦੀ ਸਿੰਘ ਰਿਹਾ ਕਰ ਦਿਓ, ਸੁਖਬੀਰ ਸਿੰਘ ਦਾ ਗੀਤ ਵੀ ਗਾ ਗਿਆ ਸੀ ਉਹਦੇ ਤੇ।
ਉਹ ਤੇ ਡਰਾਮਾ ਹੈ, ਬੰਦੀ ਸਿੰਘਾਂ ਨਾਲ ਉਹਨਾਂ ਨੂੰ ਕੀ ਲੱਗੇ? ਜਦੋਂ ਉਹਨਾਂ ਦਾ ਰਾਜ ਸੀਗਾ, ਉਦੋਂ ਵੀ ਬੰਦੀ ਸਿੰਘ ਹੈਗੇ ਸੀ। ਉਦੋਂ ਮੈਨੂੰ ਯਾਦ ਹੈ ਕਿ ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਨੂੰ ਜਦੋਂ ਇਹ ਪਟੀਸ਼ਨ ਪਾਈ ਗਈ ਕਿ ਉਹਨੂੰ ਪੰਜਾਬ ਲਿਆਂਦਾ ਜਾਵੇ, ਇਹਨਾਂ ਨੇ ਕੋਰਟ ਦੇ ਵਿੱਚ ਐਫੀਡੇਵਿਟ ਲਾਇਆ ਕਿ ਇਹਦੇ ਆਉਣ ਨਾਲ ਪੰਜਾਬ ਦੇ ਵਿੱਚ ਖਤਰਾ ਪੈਦਾ ਹੋ ਜਾਣਾ। ਜਾਓ, ਜਾ ਕੇ ਪਤਾ ਕਰ ਲਓ ਜੇ ਕੋਰਟ ਦੇ ਵਿੱਚ ਇਹ ਐਫੀਡੇਵਿਟ ਨਹੀਂ ਲੱਗਾ। ਇਹ ਅਸਲ ਵਿੱਚ ਆਪਣੇ ਆਪ ਨੂੰ ਬਦੋ ਬਦੀ ਨੈਸ਼ਨਲਵਾਦੀ ਸ਼ੋਅ ਕਰਦੇ ਆ।
ਅਕਾਲੀ ਦਲ ਦੇ ਦੋ ਚਿਹਰੇ ਆ?
ਠੀਕ ਹੈ, ਇਹਨਾਂ ਦਾ ਜੇ ਨਹੀਂ ਸਰਦਾ ਤਾਂ ਨਾ ਸਰੇ। ਹੈ ਤਾਂ ਅਸੀਂ ਵੀ ਨੈਸ਼ਨਲਵਾਦੀ ਨਹੀਂ ਕਹਿੰਦੇ ਅਸੀਂ ਆਪਣੇ ਆਪ ਨੂੰ, ਪਰ ਅਸੀਂ ਸਾਰੇ ਕੰਮ ਤਾਂ ਸੰਵਿਧਾਨ ਦੇ ਅੰਡਰ ਕਰਦੇ ਆ।
ਪਰ ਲਕੀਰ ਖਿੱਚ ਕੇ ਕਿਉਂ ਨਹੀਂ ਤੁਰਦੇ? ਜਿਹੜੀ ਗੱਲ ਲਕੀਰ ਖਿੱਚ ਕੇ ਹੋਣੀ ਚਾਹੀਦੀ ਹੈ, ਚਾਹੇ ਨਹੀਂ, ਜਿਹੜੇ ਅਕਾਲੀ ਦਲ ਦੀ ਗੱਲ ਕਰਦੇ ਆ, ਫਿਰ ਇਹ ਪੰਥਕ ਕਿਉਂ ਖਵਾਉਂਦੇ ਫਿਰ ਆਪਣੇ ਆਪ ਨੂੰ?
ਅਸੀਂ ਤਾਂ ਲਕੀਰ ਖਿੱਚੀ। ਪੰਥਕ ਤੁਸੀਂ ਕਹੀ ਜਾਂਦੇ ਉਹਨਾਂ ਨੂੰ ਪੰਥਕ।
ਨਹੀਂ, ਪਰ ਇਹ ਨਹੀਂ, ਨਹੀਂ।
ਪੰਥਕ ਹੁਣ ਅਸੀਂ ਘੜੀਸ ਕੇ ਲਾ ਦਈਏ ਉਹਨਾਂ ਨੂੰ, ਹਨਾ? ਵੀ ਜੇ ਤੁਸੀਂ ਕਹਿੰਦੇ ਆ ਜਿਹੜੇ ਪ੍ਰੈਸ ਵਾਲੇ ਉਹ ਕਹਿੰਦੇ ਆ।
ਨਹੀਂ, ਉਹ ਤਾਂ ਸ਼ਰੇਆਮ ਕਹਿੰਦੇ ਆ, ਸ਼੍ਰੋਮਣੀ ਕਮੇਟੀ ਨੂੰ ਲੈ ਕੇ ਵੀ।
ਹਾਂਜੀ, ਉਹ ਪੰਥ ਕਹਿੰਦੇ ਆ ਤੇ ਅਸੀਂ ਇਹਨਾਂ ਦਾ ਅਸੀਂ ਵੀ ਸਮਝਦੇ ਹਾਂ।
ਕੀ ਹੁਣ ਮਿਲ ਕੀ ਰਿਹਾ, ਹੰਗਾਰਾ ਕੀ ਮਿਲ ਰਿਹਾ ਖਡੂਰ ਸਾਹਿਬ ਹਲਕੇ?
ਸਾਨੂੰ ਹੰਗਾਰਾ ਤੇ ਤੁਹਾਡੇ ਸਾਹਮਣੇ, ਤੁਸੀਂ ਇਸ ਗੱਲ ਦਾ ਆਬਜ਼ਰਵੇਸ਼ਨ ਤੁਸੀਂ ਕਰਨੀ ਆ। ਅਸੀਂ ਤਾਂ ਹੁਣ ਤੁਰੇ ਫਿਰਦੇ ਆ, ਰਿਪੋਰਟਾਂ ਬਣਦੀਆਂ ਹੋਣੀਆਂ, ਸੀਆਈਡੀ ਦੀਆਂ ਬਣਦੀਆਂ ਹੋਣੀਆਂ, ਹੋਰ ਵੀ ਬੜੇ ਲੋਕ ਇਸ ਨੂੰ ਕੈਂਪੇਨ ਨੂੰ ਵਾਚ ਕਰ ਰਹੇ ਹੋਣੇ ਆ। ਖਾਸ ਤੌਰ ਤੇ ਪੱਤਰਕਾਰਾਂ ਨੂੰ ਜ਼ਿਆਦਾ ਸਮਝ ਹੁੰਦੀ ਹੈ, ਹਨਾ? ਤੁਸੀਂ ਕੱਢੋ ਰਿਪੋਰਟ ਤੇ ਸਾਡੇ ਬਾਰੇ ਦਿਓ, ਸਾਨੂੰ ਤਾਂ ਲੱਗਦਾ ਸਾਡੀ ਬੱਲੇ ਬੱਲੇ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।